ਸ੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਆਪ ਜੀ ਦੇ ਨਾਲ ਗੱਲ ਕਰਨੀ ਚਾਹੁੰਦਾ ਸੀ ਗ੍ਰੰਥੀ ਸਿੰਘਾਂ, ਕਥਾਵਾਚਕਾਂ ਅਤੇ ਰਾਗੀ, ਢਾਡੀ, ਕਵੀਸ਼ਰ ਆਦਿਕ ਜਿਹੜੇ ਗੁਰੂ ਗ੍ਰੰਥ ਸਾਹਿਬ ਗੁਰੂ ਘਰਾਂ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੀ ਉਹ ਕਿਰਤ ਹੈ। ਤੇ ਮੈਂ ਵੀ ਐਜ਼ ਏ ਕਥਾਵਾਚਕ ਜਲੰਧਰ ਦੇ ਗੁਰਦੁਆਰਾ ਸਾਹਿਬ ਵਿਖੇ ਡਿਊਟੀ ਕਰ ਰਿਹਾ, ਆਪਣੀ ਸੇਵਾ ਨਿਭਾ ਰਿਹਾ। ਅੱਜ ਜੇ ਕਿਸੇ ਵੀ ਗ੍ਰੰਥੀ ਨੂੰ ਪੁੱਛਿਆ ਜਾਵੇ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਲਾਈਨ ਦੇ ਵਿੱਚ ਰਹਿਣਾ ਚਾਹੁੰਦੇ ਹੋ, ਇਸ ਕਿਰਤ ਨੂੰ ਅੱਗੇ ਤੋਰਨਾ ਚਾਹੁੰਦੇ ਹੋ, ਜਾਂ ਆਪਣੇ ਬੱਚਿਆਂ ਨੂੰ ਵੀ ਤੁਸੀਂ ਇਸ ਕਿਰਤ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਪਾਉਣਾ ਚਾਹੁੰਦੇ ਹੋ, ਤਾਂ ਬਹੁਤੇ ਗ੍ਰੰਥੀਆਂ ਦੇ, ਬਹੁਤੇ ਕਥਾਵਾਚਕਾਂ ਦੇ ਬੱਚੇ ਤੁਸੀਂ ਵੇਖ ਲਓ, ਇਸ ਲਾਈਨ ਦੇ ਵਿੱਚ ਆਉਣਾ ਨਹੀਂ ਚਾਹੁੰਦੇ, ਕਿਉਂਕਿ ਇਹ ਇੱਕ ਕੰਮ ਵੀ ਹੈ, ਕਿਰਤ ਵੀ ਹੈ, ਭਲਾ ਵੀ ਹੈ, ਇਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ ਹੈ। ਕੰਮ ਤੇ ਬਾਹਰੀ ਤੌਰ ਤੇ ਵੀ ਲੋਕ ਆਪਣੇ ਕਰਦੇ ਨੇ, ਬਿਜ਼ਨਸ ਕਰਦੇ ਨੇ, ਹਰ ਕਿਸੇ ਦੀ ਰੋਜ਼ੀ ਰੋਟੀ ਚੱਲਦੀ ਹੈ, ਪਰ ਇਹ ਵੀ ਇੱਕ ਕਿਰਤ ਦੇ ਨਾਲ ਜੁੜੀ ਹੋਈ ਗੱਲ ਹੈ, ਇਹਨੂੰ ਸੇਵਾ ਨਹੀਂ ਕਿਹਾ ਜਾ ਸਕਦਾ। ਸੇਵਾ ਤੇ ਉਹ ਹੈ ਜਿੱਥੇ ਕੋਈ ਗ੍ਰੰਥੀ ਕੋਈ ਤਨਖਾਹ ਨਹੀਂ ਲੈਂਦਾ, ਫ੍ਰੀ ਰਹਿੰਦਾ ਹੈ, ਤਾਂ ਉਹ ਸੇਵਾ ਕਰ ਰਿਹਾ ਹੈ। ਸਿੱਧੇ ਸ਼ਬਦਾਂ ਵਿੱਚ ਕਹਾਂ, ਇਹ ਵੀ ਸਾਡੇ ਵਰਗੇ ਕਥਾਵਾਚਕਾਂ ਦਾ, ਪ੍ਰਚਾਰਕਾਂ ਦਾ, ਗ੍ਰੰਥੀ ਸਿੰਘਾਂ ਦਾ ਇਹ ਕੰਮ ਹੈ, ਇਹ ਉਹਨਾਂ ਦੀ ਰੋਜ਼ੀ ਰੋਟੀ ਚੱਲਦੀ ਹੈ ਇਹਦੇ ਨਾਲ। ਸੋ ਮੈਂ ਗੱਲ ਸ਼ੁਰੂ ਕਰਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਤੋਂ। ਹੁਣ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਤਾਂ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਸਾਂਭਣ ਦੇ ਲਈ ਇਹ ਬਹੁਤ ਵੱਡੀ ਜ਼ਿੰਮੇਵਾਰੀ ਸੀ ਕਿ ਗੁਰਬਾਣੀ ਦੀ ਸੁਖਾਸਨ ਕੌਣ ਕਰੇਗਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੌਣ ਕਰੇਗਾ, ਬਾਣੀ ਕੌਣ ਪੜ੍ਹੇਗਾ, ਕਿਵੇਂ ਕੋਈ ਤਾਬਿਆ ਦੇ ਵਿੱਚ ਬੈਠੇਗਾ। ਇਹ ਬਹੁਤ ਵੱਡੀ ਜ਼ਿੰਮੇਵਾਰੀ ਸੀ। ਤਾਂ ਹੁਣ ਏਡੀ ਵੱਡੀ ਜ਼ਿੰਮੇਵਾਰੀ ਦੇ ਲਈ ਗ੍ਰੰਥੀ ਸਿੰਘ ਬਣਾਇਆ ਗਿਆ ਬਾਬਾ ਬੁੱਢਾ ਜੀ ਨੂੰ, ਜਿਹੜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕਰਕੇ ਹੀ ਆ ਰਹੇ ਨੇ, ਜਿਨ੍ਹਾਂ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨਿਭਾਈ ਹੈ। ਹੁਣ ਏਡੀ ਵੱਡੀ ਜ਼ਿੰਮੇਵਾਰੀ ਦੇ ਲਈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਅੱਗੇ ਅਸੀਂ ਸਾਰਾ ਸਾਡਾ ਸਿੱਖ ਜਗਤ ਝੁਕਦਾ ਹੈ, ਦੁਨੀਆ ਝੁਕਦੀ ਹੈ, ਵਰਲਡ ਝੁਕਦਾ ਹੈ। ਜਿਸ ਇਨਸਾਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਮਹਾਨਤਾ ਪਤਾ ਲੱਗਦੀ ਏ, ਉਹ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਵੇ, ਉਹ ਆ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਨਤਮਸਤਕ ਹੋਣਾ, ਉੱਥੇ ਸਿਰ ਝੁਕਾਉਣਾ, ਆਪਣੇ ਆਪ ਨੂੰ ਉਹ ਭਾਗਸ਼ਾਲੀ ਮੰਨਦਾ ਹੈ। ਹੁਣ ਏਡੀ ਵੱਡੀ ਜ਼ਿੰਮੇਵਾਰੀ, ਜਿਹਨੂੰ ਅਸੀਂ ਸਾਡਾ ਸਭ ਕੁਝ ਮੰਨਦੇ ਹਾਂ, ਜੇ ਬੇਅਦਬੀ ਹੁੰਦੀ ਹੈ ਅਸੀਂ ਧਰਨੇ ਲਾਉਂਦੇ ਹਾਂ, ਅਸੀਂ ਸਰਕਾਰਾਂ ਨੂੰ ਪਿੱਟਦੇ ਹਾਂ, ਤਾਂ ਜਿਹੜਾ ਗੁਰੂ ਦਾ ਵਜ਼ੀਰ ਹੈ, ਜਿਹਨੇ ਆਪਣੀ ਰੋਜ਼ੀ ਰੋਟੀ ਗੁਰੂ ਦੇ ਕੋਲ ਹੀ ਬਹਿ ਕੇ ਕਮਾਉਣੀ ਹੈ, ਅਸੀਂ ਗੁਰੂ ਤੋਂ ਕਿੰਨਾ ਕੁਝ ਮੰਗਦੇ ਹਾਂ, ਆਪਣੇ ਘਰ ਦੇ ਲਈ ਹਰ ਇੱਕ ਚੀਜ਼ ਆ ਕੇ ਮੰਗਦੇ ਹਾਂ। ਸਾਡੇ ਬਿਜ਼ਨਸ ਚੱਲਦੇ ਨੇ, ਲੋਕਾਂ ਦੇ ਘਰਾਂ ਦੇ ਕੰਮਕਾਰ ਚੱਲਦੇ ਨੇ, ਘਰਾਂ ਦੇ ਖਰਚੇ ਕਿੰਨੇ ਨੇ, ਵੱਡੇ ਵੱਡੇ ਘਰ ਦਿੱਤੇ ਨੇ ਉਸ ਵਾਹਿਗੁਰੂ ਨੇ। ਪਰ ਜਦੋਂ ਗ੍ਰੰਥੀ ਸਿੰਘ ਦੀ ਗੱਲ ਆਉਂਦੀ ਹੈ, ਉਹਦੀ ਤਨਖਾਹ ਦੀ ਗੱਲ ਆਉਂਦੀ ਹੈ, ਤਾਂ ਹਰ ਕੋਈ 10,000, 5000 ਜਾਂ ਫਿਰ ਛਿਮਾਹੀ ਜਿਹੜੀ ਜਿਵੇਂ ਰਾਸ਼ਨ ਵਗੈਰਾ ਮਿਲਦਾ ਹੈ, ਉਹਦੇ ਤੇ ਆ ਕੇ ਗੱਲ ਰੁਕ ਜਾਂਦੀ ਹੈ। ਲੋਕ 1100, 2100, 5100 ਇਹਨਾਂ ਨੂੰ ਵੀ ਰੋ ਪਿੱਟ ਕੇ ਗ੍ਰੰਥੀ ਨੂੰ ਉਹਦੀ ਭੇਟਾ ਦਿੰਦੇ ਨੇ। ਜੇ ਕਿਸੇ ਨੱਚਣ ਵਾਲਿਆਂ ਨੂੰ, ਮੈਂ ਨਹੀਂ ਕਹਿੰਦਾ ਕਿਸੇ ਦਾ ਨਚਾਉਣਾ ਕਿਸੇ ਨੂੰ ਕੋਈ ਮਾੜਾ ਹੈ, ਜਿਹਦੇ ਕੋਲੇ ਪੈਸੇ ਨੇ ਭਾਈ ਉਹ ਆਪਣਾ ਪੈਸਾ ਜਿਵੇਂ ਮਰਜ਼ੀ ਵਰਤ ਸਕਦਾ ਹੈ, ਉਹ ਉਹਦੀ ਆਪਣੀ ਮਰਜ਼ੀ ਹੈ। ਪਰ ਜਿੱਥੇ ਗ੍ਰੰਥੀ ਸਿੰਘਾਂ ਦੀ ਗੱਲ ਹੈ, ਜਿਸ ਗੁਰੂ ਗ੍ਰੰਥ ਸਾਹਿਬ ਤੋਂ ਅਸੀਂ ਸਾਰੇ ਮੰਗਦੇ ਹਾਂ, ਕਿ ਉਹਦੇ ਕੋਲੇ ਰਹਿਣ ਵਾਲਾ ਇੱਕ ਗ੍ਰੰਥੀ, ਗੁਰੂ ਘਰ ਦੇ ਵਿੱਚ ਹਮੇਸ਼ਾ ਸਾਡੇ ਭਲੇ ਦੀਆਂ ਅਰਦਾਸਾਂ ਕਰਨ ਵਾਲਾ ਬਾਬਾ, ਉਹ ਕਿਵੇਂ ਗਰੀਬ ਦਾ ਗਰੀਬ ਰਹਿ ਗਿਆ? ਉਹਦੇ ਬੱਚੇ ਕਿਵੇਂ ਅਨਐਜੂਕੇਟਡ ਰਹਿ ਗਏ? ਉਹ ਜ਼ਿਆਦਾ ਕਿਉਂ ਨਾ ਪੜ੍ਹ ਸਕੇ? ਇੱਕ ਗ੍ਰੰਥੀ ਆਪਣਾ ਚੰਗਾ ਘਰ ਕਿਉਂ ਨਾ ਬਣਾ ਸਕਿਆ? ਕਿਤੇ ਨਾ ਕਿਤੇ ਸਾਨੂੰ ਇਹ ਸਮਝਣਾ ਚਾਹੀਦਾ ਸੀ ਕਿ ਜੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ 52 ਮੰਜੇ ਪੀੜ੍ਹੀਆਂ ਥਾਪੀਆਂ, ਤਾਂ ਉਹਦਾ ਅਰਥ ਸੀ 22, ਸੌਰੀ, 22 ਪੀੜ੍ਹੀਆਂ ਥਾਪੀਆਂ ਸੀ, ਉਹਦਾ ਅਰਥ ਸੀ ਪ੍ਰਚਾਰਕ। ਪ੍ਰਚਾਰਕਾਂ ਦਾ ਫਿਰ ਰੋਜੀ ਰੋਟੀ ਵੀ ਤਾਂ ਗੁਰੂ ਘਰ ਦੇ ਵਿੱਚੋਂ ਚੱਲਦਾ ਹੋਵੇਗਾ। ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਪ੍ਰਚਾਰਕ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਸੰਦ ਬਣਾਏ, ਤਾਂ ਇਸ ਦਾ ਮਤਲਬ ਉਹਨਾਂ ਦਾ ਵੀ ਰੋਜ਼ੀ ਰੋਟੀ ਉੱਥੋਂ ਹੀ ਚੱਲਦਾ ਹੋਵੇਗਾ। ਤਾਂ ਇਹ ਕਿਰਤ ਦੇ ਨਾਲ ਜੁੜੀ ਹੋਈ ਗੱਲ ਹੈ। ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ, ਤਾਂ 52 ਤਰ੍ਹਾਂ ਦੇ ਕਿੱਤੇ ਵੀ ਵਸਾਏ ਕਿ ਕੰਮ ਵੀ ਜ਼ਰੂਰੀ ਹੈ। ਤਾਂ ਸਾਨੂੰ ਇਹ ਸਮਝਣਾ ਪੈਣਾ ਹੈ, ਜੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਹੁਣ ਜੋ ਸਮਾਂ ਚੱਲ ਰਿਹਾ ਹੈ, ਅਸੀਂ ਸਾਡੇ ਵਰਗੇ ਨੌਜਵਾਨਾਂ ਨੂੰ ਉਹਨਾਂ ਦੇ ਜਿਹੜੇ ਬਜ਼ੁਰਗ ਪੁਰਾਣੇ ਸਮੇਂ ਤੋਂ ਗ੍ਰੰਥੀ ਸਿੰਘਾਂ ਦੀ ਜਾਂ ਕਥਾਵਾਚਕ ਪ੍ਰਚਾਰਕਾਂ ਦੀ ਡਿਊਟੀ ਨਿਭਾ ਰਹੇ ਨੇ, ਉਹਨਾਂ ਨੂੰ ਨਾ ਸਾਂਭਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗ੍ਰੰਥੀ ਨਹੀਂ ਮਿਲਣਾ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪ੍ਰਚਾਰਕ ਨਹੀਂ ਮਿਲਣਾ। ਸੇਵਾ ਤਾਂ ਕੋਈ ਕਰਦਾ ਹੀ ਨਹੀਂ ਅੱਜ ਕੱਲ੍ਹ। ਸ਼ਹਿਰਾਂ ਦੇ ਗੁਰਦੁਆਰਿਆਂ ਦੇ ਵਿੱਚ, ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਵੇਖ ਲਓ, ਸੇਵਾ ਨਾਮ ਮਾਤਰ ਰਹਿ ਗਈ ਹੈ। ਕੋਈ ਥੋੜ੍ਹਾ ਬਹੁਤਾ ਸੇਵਾ ਨੂੰ ਹੱਥ ਪਾਉਂਦਾ ਹੈ, ਪਾਉਂਦੇ ਨੇ, ਥੋੜ੍ਹੇ ਬਹੁਤੇ ਹੈਗੇ ਨੇ ਲੋਕ, ਪਰ ਮੋਸਟ ਆਫ ਸੇਵਾ ਕਰਨ ਵਾਲਾ ਵੀ ਕੋਈ ਨਹੀਂ ਹੁੰਦਾ। ਉਹ ਵੀ ਕੋਈ ਆਪਦਾ ਕੋਈ ਕਿਸੇ ਦਾ ਪ੍ਰੋਗਰਾਮ ਹੁੰਦਾ ਹੈ, ਕਿਸੇ ਤੋਂ ਪੈਸੇ ਦੇ ਕੇ ਕੰਮਕਾਰ ਕਰਾ ਕੇ ਇੱਧਰ ਉੱਧਰ ਚੱਲ ਜਾਂਦੇ ਨੇ, ਪਰ ਸੇਵਾ ਦਾ ਕਨਸੈਪਟ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ, ਜਿਹੜੇ ਜਿਵੇਂ ਲੋਕਲ ਗੁਰਦੁਆਰੇ ਹੁੰਦੇ ਨੇ। ਹੁਣ ਇਹ ਗੱਲ ਤੇ ਸ਼੍ਰੋਮਣੀ ਕਮੇਟੀ ਦੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਪ੍ਰਚਾਰਕਾਂ ਗ੍ਰੰਥੀਆਂ ਦੀ ਉਹਨਾਂ ਨੂੰ ਫਿਕਰ ਹੋਣੀ ਚਾਹੀਦੀ ਸੀ, ਸਾਂਭਿਆ ਜਾਂਦਾ ਬਕਾਇਦਾ, ਉਹਨਾਂ ਦੀ ਤਨਖਾਹ ਲੱਗਦੀ, ਕੁਝ ਉਹਨਾਂ ਦੇ ਰੂਲਸ ਹੁੰਦੇ ਵੀ ਉਹਦੇ ਵਿੱਚੋਂ ਉਹਨਾਂ ਨੂੰ ਪਾਸ ਹੋਣਾ ਪੈਣਾ ਹੈ ਤਾਂ ਕਿ ਉਹ ਗੁਰਮਤਿ ਦੇ ਧਾਰਨੀ ਵੀ ਹੁੰਦੇ। ਗ੍ਰੰਥੀ ਸਿੰਘਾਂ ਦੀਆਂ ਵੀ ਜ਼ਿੰਮੇਵਾਰੀਆਂ ਹੁੰਦੀਆਂ, ਉਹ ਵੀ ਪੜ੍ਹੇ ਲਿਖੇ ਹੁੰਦੇ, ਉਹਨਾਂ ਨੂੰ ਗੁਰੂ ਦੇ ਸਿਧਾਂਤ ਬਾਰੇ ਪਤਾ ਹੁੰਦਾ। ਤਾਂ ਹੁਣ ਆਮ ਪਿੰਡਾਂ ਦੇ ਵਿੱਚ ਵੇਖੀਏ ਤਾਂ ਪੁਰਾਣੇ ਜਿਵੇਂ ਵਿਚਾਰੇ ਉਹ ਪਿੰਡਾਂ ਚੋਂ ਗ੍ਰੰਥੀ ਤੋਂ ਗ੍ਰੰਥੀ ਗਾਂਹ ਸਿੱਖ ਕੇ ਗੁਰਦੁਆਰਿਆਂ ਨੂੰ ਸਾਂਭ ਰਹੇ ਨੇ, ਉਹਨਾਂ ਦੀ ਕੋਈ ਗਲਤੀ ਨਹੀਂ। ਜੇ ਸ਼੍ਰੋਮਣੀ ਕਮੇਟੀ ਚਾਹੁੰਦੀ ਤਾਂ ਸਾਰਾ ਕੁਝ ਕਰ ਸਕਦੀ ਸੀ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਵੀਰੋ, ਆਪਾਂ ਸਿੱਖ ਥਾਂ ਪਰ ਥਾਂ ਜਾ ਕੇ ਇੰਨੇ ਇੰਨੇ ਵੱਡੇ ਲੰਗਰ ਲਾ ਦਿੰਨੇ ਆ, ਆਪਣਾ ਦੁਨੀਆ ਦੇ ਵਿੱਚ ਆਪਣੇ ਸਿੱਖਾਂ ਦਾ ਨਾਮ ਬੋਲਦਾ ਕਿ ਸਿੱਖ ਬੜੇ ਭਲੇ ਲੋਕ ਨੇ। ਅੱਜ ਸਿੱਖ ਨੂੰ ਸਿੱਖ ਦੀ ਬਾਂਹ ਫੜਨ ਦੀ ਲੋੜ ਹੈ ਕਿ ਸਿੱਖ ਦੀ ਬਾਂਹ ਫੜੀ ਜਾਏ। ਜਿਹੜਾ ਅੱਜ ਸਾਡਾ ਪੰਜਾਬ ਦਾ ਸਿੱਖ, ਪੰਜਾਬ ਦਾ ਗਰੀਬ ਸਿੱਖ, ਜਦੋਂ ਕਿਸੇ ਬਾਹਰਲੇ ਦੇਸ਼, ਕਿਸੇ ਸਾਡੇ ਇੰਡੀਆ ਦੀ ਕਿਸੇ ਹੋਰ ਸ਼ਹਿਰ ਦੀ ਖਬਰ ਆਉਂਦੀ ਹੈ ਕਿ ਆਹ ਪਿੰਡ ਨੇ, ਆਹ ਸ਼ਹਿਰ ਨੇ, ਲੋਕਾਂ ਨੇ ਸਿੱਖ ਧਰਮ ਅਪਣਾ ਲਿਆ, ਅਸੀਂ ਬੜੇ ਖੁਸ਼ ਹੁੰਦੇ ਹਾਂ, ਉੱਥੇ ਬੜੀ ਖੁਸ਼ੀ ਮਨਾਉਂਦੇ ਹਾਂ। ਪਰ ਜਿਹੜੇ ਪੰਜਾਬ ਦੇ ਸਾਡੇ ਸਿੱਖ ਨੇ, ਉਹ ਵਿਚਾਰੇ ਇੰਨੇ ਮਾੜੀ ਹਾਲਤ ਦੇ ਵਿੱਚ ਨੇ, ਗ੍ਰੰਥੀ ਸਿੰਘ ਮਾੜੀ ਹਾਲਤ ਦੇ ਵਿੱਚ ਨੇ, ਉਹਨਾਂ ਪ੍ਰਤੀ ਸਾਨੂੰ ਕੋਈ ਫਿਕਰ ਨਹੀਂ ਆਉਂਦੀ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਵਸ ਰਹੇ ਹੋ, ਕਿਤੇ ਵੀ ਕੋਈ ਪੜ੍ਹਾਈ ਕਰ ਰਹੇ ਹੋ, ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ, ਕਿਉਂਕਿ ਉਹ ਥੋੜ੍ਹਾ ਸਮਝਦੇ ਨੇ, ਸ਼ਾਇਦ ਪੁਰਾਣੇ ਪਤਾ ਨਹੀਂ ਉਹਨਾਂ ਦਾ ਦਿਮਾਗ ਹਲੇ ਚੇਂਜ ਹੋਇਆ ਹੈ ਜਾਂ ਨਹੀਂ ਹੋਇਆ ਪੁਰਾਣੀਆਂ ਉਹਨਾਂ ਗੱਲਾਂ ਦੇ ਵਿੱਚੋਂ। ਤੁਸੀਂ ਨੌਜਵਾਨ ਵੀਰ ਹੋ ਜਿਹੜੇ, ਜੇ ਇੱਕ ਇੱਕ ਆਪਣੇ ਪਿੰਡ ਦੇ ਵਿੱਚ ਤੁਸੀਂ ਹਰ ਪਿੰਡ ਦੇ ਵਿੱਚੋਂ ਘੱਟੋ ਘੱਟ ਕਿੰਨੇ ਹੀ ਵੀਰ ਬਾਹਰ ਗਏ ਹੋਏ ਨੇ, ਜੇ ਪਿੰਡ ਦੇ ਦੋ ਚਾਰ ਗ੍ਰੰਥੀਆਂ ਨੂੰ ਸਾਂਭ ਲਓ ਤਾਂ ਸ਼ਾਇਦ ਆਉਣ ਵਾਲਾ ਭਵਿੱਖ ਆਉਣ ਵਾਲੇ ਬੱਚਿਆਂ ਦਾ ਫਿਊਚਰ ਇਹਦੇ ਨਾਲ ਜੁੜਿਆ ਹੋਇਆ ਹੈ। ਤੇ ਜਿਸ ਧਰਮ ਦੇ ਜਿਹੜੇ ਪੈਰੋਕਾਰ ਹੁੰਦੇ ਨੇ, ਜੇ ਉਹ ਚੰਗੇ ਹੋਣਗੇ, ਉਹ ਦਿਲ ਖੋਲ੍ਹ ਕੇ ਪ੍ਰਚਾਰ ਕਰਨਗੇ, ਪਿੰਡਾਂ ਦੇ ਵਿੱਚ ਗੁਰਬਾਣੀ ਨੂੰ ਲੋਕਾਂ ਤੱਕ ਪਹੁੰਚਾਉਣਗੇ, ਤਾਂ ਦੇਖੋ ਸਿੱਖੀ ਵੀ ਫੈਲੂਗੀ, ਸਿੱਖੀ ਦਾ ਪ੍ਰਚਾਰ ਵੀ ਹੋਊਗਾ ਤੇ ਨਾਲ ਗ੍ਰੰਥੀ ਸਿੰਘ ਸਾਨੂੰ ਨੌਜਵਾਨ ਮਿਲਣਗੇ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗ੍ਰੰਥੀ ਪ੍ਰਚਾਰਕ ਬਣਨ ਨੂੰ ਤਿਆਰ ਨਹੀਂ। ਸੋ ਮੈਂ ਆਖਰ ਤੇ ਇਹੀ ਗੱਲ ਕਹੂੰਗਾ, ਇਹਨੂੰ ਥੋੜ੍ਹਾ ਜਿਹਾ ਬੈਠ ਕੇ ਸੋਚਿਓ, ਉਹਨਾਂ ਦੀਆਂ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖਿਓ। ਪੈਲਸਾਂ ਤੇ ਮੈਰਿਜਾਂ ਤੇ ਕਿੰਨੇ ਪੈਸੇ ਲੱਗ ਜਾਂਦੇ ਨੇ, ਕਿਸੇ ਕਲਾਕਾਰ ਨੂੰ ਬੁਲਾਉਣਾ ਹੋਵੇ ਕਿੰਨੇ ਪੈਸੇ ਲੱਗ ਜਾਂਦੇ ਨੇ, ਇੱਕ ਗ੍ਰੰਥੀ ਪ੍ਰਚਾਰਕ ਇੱਦਾਂ ਕਿਉਂ ਆਪਣੀ ਜ਼ਿੰਦਗੀ ਬਤੀਤ ਕਰੇ? ਸੋ ਨਾਲ ਨਾਲ ਅਸੀਂ ਇਹਨਾਂ ਗੱਲਾਂ ਨੂੰ ਸਮਝੀਏ। ਸੋ ਜੇ ਕੋਈ ਵੀ ਗੱਲ ਮੇਰੀ ਗਲਤ ਵੀ ਲੱਗੀ ਤਾਂ ਫਿਰ ਵੀ ਮੈਂ ਮਾਫੀ ਚਾਹੁੰਦਾ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।